ਜੀ ਮੇਰਾ ਨਾਮ ਅਮਨਿਤ ਸਿੰਘ ਆ ਤੇ ਇੱਕ ਚੰਦਨ ਦੀ ਖੇਤੀ ਜੋ ਹੈ 2017 ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ ਅਸੀਂ ਪਿੰਡ ਖੋਖੜ ਦੇ ਰਹਿਣ ਵਾਲਿਆਂ ਜਿਲ੍ਹਾ ਗਰਦਾਸਪੁਰ ਦੇ ਵਿੱਚ ਇੱਥੇ 2017 ਸਾਲ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ 200 ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ ਪਰ ਸਾਨੂੰ ਇੰਨੀ ਨੋਲਿਜ ਨਹੀਂ ਸੀ ਹੈਗੇ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਸਿਰਫ 30 40 ਬੂਟੇ ਹੀ ਬਚੇ ਸੀਗੇ ਉਹ ਬਾਅਦ ਵਿੱਚ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਬੂਟਿਆਂ ਦਾ ਬਾਰੇ ਜਾਣਕਾਰੀ ਲਈ ਸੀਗੀ ਕਿਵੇਂ ਇਹਨਾਂ ਨੂੰ ਮਤਲਬ ਕਿ ਸਾਂਭ ਸੰਭਾਲ ਹੁੰਦੀ ਆ ਇਹਨਾਂ ਦੀ ਤੇ ਕਿਵੇਂ ਵਧਦੇ ਨੇ ਉਸ ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ 30-40 ਬੂਟੇ ਉਦੋਂ ਦੇ ਚੱਲੇ ਆ ਰਹੇ ਨੇ ਇਸ ਟਾਈਮੇ ਬੂਟਿਆਂ ਦੀ ਉਮਰ ਜੋ ਹੈ 8 ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਇਹ ਜੋ ਬੂਟੇ ਨੇ 15 ਤੋਂ 20 ਸਾਲ ਦੀ ਉਮਰ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ ਇਹਨਾਂ ਦਾ ਜੋ ਮੰਡੀਕਰਨ ਹੈ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ ਜੇ ਤੁਸੀਂ ਬਾਹਰ ਵੇਚੋਗੇ ਤੇ ਉਹ ਕ੍ਰਿਮੀਨਲ ਐਕਟ ਦੇ ਅੰਦਰ ਮੰਨਿਆ ਜਾਏਗਾ ਤੇ ਇਹ ਫੋਰੈਸਟ ਡਿਪਾਰਟਮੈਂਟ ਵੱਲੇ ਆਪ ਹੀ ਕੱਟ ਕੇ ਲੈ ਕੇ ਜਾਂਦੇ ਨੇ ਚੰਦਨ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ ਔਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ ਇਸ ਵਿੱਚ ਸਾਬਕ ਬਹੁਤ ਨਾ ਦੀ ਮਾਤਰਾ ਜੀ ਹੁੰਦੇ ਨੇ ਇੰਨਾ ਸੰਬੰਧ ਇਸ ਦੇ ਵਿੱਚ ਕੀ ਡਿਫਰੈਂਸ ਹੈਗਾ ਲਾਲ ਤੇ ਚੰਦਨ ਜਿਹੜੀ ਵਾਈਟ ਚੰਦਨ ਇਹਦੇ ਵਿੱਚ ਮੁਨਾਫੇ ਦੇ ਵਿੱਚ ਵਿਕਣ ਦੇ ਵਿੱਚ ਵੀ ਜਿਹੜੀ ਇਹਦੀ ਕੋਈ ਮੁਨਾਫਾ ਹੈਗਾ ਹਾਂਜੀ ਲਾਲ ਚੰਦਨ ਜੋ ਹੈ ਉਧਰ ਰੇਟ ਸਫੇਰ ਚੰਦਨ ਨਾਲੋਂ ਥੋੜਾ ਜਿਹਾ ਘੱਟ ਹੈ ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਂਸਲਾ ਨਹੀਂ ਹੈ 2-3 ਹਜ਼ਾਰ ਦਾ ਫਰਕ ਹੈ ਜਿੱਦਾਂ ਲਾਲ ਜੋ ਸਫੇਰ ਚੰਦਨ ਹੈ ਇਸ ਦਾ ਰੇਟ 10 ਤੋਂ 35000 ਰੁਪਏ ਕਿਲੋ ਦੇ ਹਿਸਾਬ ਨਾਲ ਹੈ ਤੇ ਇਹ ਬੂਟੇ ਦੀ ਜੇ ਤੁਹਾਨੂੰ ਪ੍ਰੋਫਿਟ ਦੀ ਜਾਣਕਾਰੀ ਦਿੱਤੀ ਜਾਵੇ ਤੇ ਇੱਕ ਬੂਟਾ ਤੁਹਾਨੂੰ 10 ਤੋਂ 15 ਲੱਖ ਤੱਕ ਦਾ ਮੁਨਾਫਾ ਦੇ ਜਾਂਦਾ ਹੈ ਉਹ ਵੀ ਘੱਟ ਤੋਂ ਘੱਟ ਇਨਵੈਸਟਮੈਂਟ 'ਚ ਇਸ ਦੀ ਖਰਾਕ ਕੀ ਹੈਗੀ ਇਸ ਦੀ ਖਰਾਕ ਬਿਲਕੁਲ ਮਤਲਬ ਕਿ ਨਾਰਮਲ ਹੈ ਖਰਾਕ ਬੂਟਾ ਜੋ ਆਪਣੀ ਖਰਾਕ ਉਹ ਨਹੀਂ ਕਰ ਸਕਦਾ ਇਸ ਦੇ ਲੱਗ ਤੁਹਾਨੂੰ ਕੋਈ ਹੋਸਟ ਪਲੈਂਟ ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖਰਾਕ ਲੈ ਪੌਸਟ ਲੈਂਡ ਜਿਵੇਂ ਕਿ ਨਿੰਬੂ ਆ ਗਿਆ ਆਮਲਾ ਕੋ ਇਦਾਂ ਨੋਰਮਲ ਫਰੂਟ ਵਾਲੇ ਪੌਦੇ ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲਾਗੇ ਜਿਸ ਤੋਂ ਇਹ ਆਪਣੀ ਖਰਾਕ ਲੈਂਦੇ ਨੇ ਹੋਰ ਕਿਸਾਨ ਇਹਨਾਂ ਨੂੰ ਕੀ ਪੀਲ ਕਰਨਾ ਚਾਹੂ ਇਸ ਖੇਤੀ ਨੂੰ ਲੈ ਕੇ ਮੇਰੀ ਤੇ ਬਾਕੀ ਕਿਸਾਨ ਵੀਰਾਂ ਨੂੰ ਇਹ ਹੀ ਅਪੀਲ ਹੈ ਕਿ ਤੁਹਾਨੂੰ ਮਤਲਬ ਕਿ ਆਪਣੇ ਖੇਤੀ ਦੇ ਜੋ ਟਾਂਗ ਨੇ ਉਹ ਬਦਲਨੇ ਚਾਹੀਦੇ ਨੇ ਇਸ ਜ਼ਮਾਨਾ ਬਦਲ ਰਿਹਾ ਹੈ ਸਭ ਕੁਝ ਬਦਲ ਰਿਹਾ ਹੈ ਤੇ ਸਾਨੂੰ ਵੀ ਆਪਣੇ ਟਾਂਗ ਨੂੰ ਬਦਲਨੇ ਚਾਹੀਦੇ ਨੇ ਕਿਉਂਕਿ ਕਣਕ ਚਾਹੁਣੇ ਦੀ ਖੇਤੀ ਜਿੰਨਾ ਮੁਨਾਫਾ ਰਿਹਾ ਨਹੀਂ ਹੈ ਜੇ ਹੁਣ ਮੁਨਾਫਾ ਚਾਹੀਦਾ ਹੈ ਕਿਸਾਨ ਅੱਗੇ ਵਧਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਟੰਗ ਬਦਲ ਕੇ ਹੁਣ ਵੱਖ-ਵੱਖ ਤਰੀਕੇ ਦੀ ਖੇਤੀ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ। ਧੰਨਵਾਦ।